ਪਚਵੰਜਾ ਸਾਲ ਤੋਂ ਬਾਅਦ ਆਪਣੇ ਜਿਹੜੀ ਮਾਸਪੇਸ਼ੀਆਂ ਹੁੰਦੀਆਂ, ਉਹ ਥੋੜੀ ਕਮਜ਼ੋਰ ਹੋਣ ਲੱਗ ਜਾਂਦੀਆਂ, ਸਪੈਸ਼ਲੀ ਫੀਮੇਲਸ 'ਚ, ਜਦੋਂ ਇਹਨਾਂ ਦੇ ਵਿੱਚ ਬਹੁਤ ਸਾਰੇ ਫਲਕਚੁਏਸ਼ਨਸ ਆਉਂਦੇ ਆ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡੀ ਹੋਸਟ ਡਾਕਟਰ ਵਿਭਾ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪਚਵੰਜਾ ਸਾਲ ਤੋਂ ਬਾਅਦ ਆਪਾਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹਾਂ। ਜ਼ਿਆਦਾਤਰ ਦੇਖਿਆ ਜਾਂਦਾ ਹੈ ਆਪਣੇ ਲੱਤਾਂ ਦੇ ਵਿੱਚ ਦਰਦ ਰਹਿਣਾ ਔਰ ਸੁੰਨਾਪਣ ਰਹਿਣਾ ਇੱਕ ਆਮ ਗੱਲ ਹੈ, ਪਰ ਇਸ ਦੇ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਸ ਦੇ ਲਈ ਸਾਡੇ ਨਾਲ ਡਾਕਟਰ ਵਿਭਾ ਸਰਾਂ ਮੌਜੂਦ ਨੇ ਔਰ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੋ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਆਪਣੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟ ਜਾਂਦਾ ਹੈ। ਸੋ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ ਔਰ ਇਹ ਨੇ ਡਾਕਟਰ ਵਿਭਾ ਸਰਾਂ। ਅਸੀਂ ਦੋਨੋਂ ਰਲ ਕੇ ਪਿਛਲੇ ਦਸ ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੀ ਕਲੀਨਿਕ ਰਨ ਕਰਦੇ ਹਾਂ, ਜਿੱਥੇ ਅਸੀਂ ਰੋਜ਼ਾਨਾ ਪੇਸ਼ੈਂਟਸ ਦੇਖਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਔਰ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ Dr.Gursher Vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ ਔਰ ਬਹੁਤ ਹੀ ਕੰਮ ਦੇ ਲਾਇਕ ਤੁਹਾਡੇ ਆਉਣ ਵਾਲੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿੰਨਾ ਲੋਕਾਂ ਦੇ ਘਟ ਜਾਂਦਾ ਹੈ ਔਰ ਕਿਉਂ ਘਟਦਾ ਹੈ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕੀਤੀ ਕਿ ਪਚਵੰਜਾ ਸਾਲ ਤੋਂ ਬਾਅਦ ਹੀ ਆਪਾਂ ਗੱਲ ਕਿਉਂ ਕਰ ਰਹੇ ਹਾਂ ਇਸ ਬਾਰੇ। ਪਚਵੰਜਾ ਸਾਲ ਤੋਂ ਬਾਅਦ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਏਜ ਇੱਕ ਬਹੁਤ ਵੱਡਾ ਫੈਕਟਰ ਹੈ। ਏਜ ਦੇ ਬਾਅਦ ਇੱਕ ਏਜ ਇੱਕ ਏਜ ਤੋਂ ਬਾਅਦ ਆਪਣੇ ਜਿਹੜੇ ਮਾਸਪੇਸ਼ੀਆਂ ਹੁੰਦੀਆਂ ਉਹ ਘਟਣ ਲੱਗ ਜਾਂਦੀਆਂ, ਉਹਨਾਂ ਦਾ ਜਿਹੜੀ ਸਟਰੈਂਥ ਹੁੰਦੀ ਹੈ ਉਹ ਘਟ ਜਾਂਦੀ ਹੈ। ਪਚਵੰਜਾ ਸਾਲ ਤੋਂ ਬਾਅਦ ਆਪਣੇ ਜਿਹੜੀ ਮਾਸਪੇਸ਼ੀਆਂ ਹੁੰਦੀਆਂ ਉਹ ਥੋੜੀ ਕਮਜ਼ੋਰ ਹੋਣ ਲੱਗ ਜਾਂਦੀਆਂ, ਸਪੈਸ਼ਲੀ ਫੀਮੇਲਸ 'ਚ, ਜਦੋਂ ਇਹਨਾਂ ਦੇ ਵਿੱਚ ਬਹੁਤ ਸਾਰੇ ਫਲਕਚੁਏਸ਼ਨਸ ਆਉਂਦੇ ਆ, ਬਹੁਤ ਸਾਰੇ ਚੇਂਜਸ ਆਉਂਦੇ ਆ।
ਜਿਹੜੇ ਕਿ ਉਹਨਾਂ ਦੇ ਹਾਰਮੋਨਸ ਦੇ ਰਿਲੇਟਡ ਹੁੰਦੇ ਆ। ਪਹਿਲਾਂ ਮੈਂਸਟ੍ਰੂਏਸ਼ਨ ਹੋਣਾ, ਫਿਰ ਪ੍ਰੈਗਨੈਂਸੀਜ਼ ਹੋਣਾ, ਉਸ ਤੋਂ ਬਾਅਦ ਮੀਨੋਪੌਜ਼ ਹੋਣਾ, ਇਹ ਸਾਰੀਆਂ ਚੀਜ਼ਾਂ ਨਾਲ ਬਾਡੀ ਜਿੰਨੇ ਵੀ ਚੇਂਜਸ ਆਉਂਦੇ ਆ, ਅਸੀਂ ਵੀ ਦੇਖਦੇ ਹਾਂ ਕਿ ਸਭ ਤੋਂ ਜ਼ਿਆਦਾ ਸਾਡੇ ਕੋਲ ਫੀਮੇਲਸ ਆਉਂਦੀ ਹੈ। ਪਚਵੰਜਾ ਸਾਲ ਤੋਂ ਬਾਅਦ ਉਹਨਾਂ ਦੀ ਲੱਤਾਂ 'ਚ ਦਰਦ ਰਹਿਣਾ ਜਾਂ ਫਿਰ ਉਹਨਾਂ ਦੇ ਲੱਤਾਂ 'ਚ, ਸਾਡੇ ਲੱਤਾਂ 'ਚ ਐਂ ਲੱਗਦਾ ਜਿਸ ਤਰ੍ਹਾਂ ਖੂਨ ਦਾ ਸੰਚਾਰ ਹੈ ਹੀ ਨਹੀਂ ਹੈ, ਸਾਨੂੰ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ, ਇਹ ਸਾਰੇ ਕੁਐਸਚਨ ਸਾਨੂੰ ਪੁੱਛੇ ਜਾਂਦੇ ਆ। ਹੁਣ ਇਹਨਾਂ ਦਾ ਰੀਜ਼ਨ ਕੀ ਹੈ? ਰੀਜ਼ਨ ਇਹ ਹੁੰਦਾ ਕਿ ਆਪਾਂ ਪਹਿਲਾਂ ਬਹੁਤ ਜ਼ਿਆਦਾ ਕੰਮ ਕਰਦੇ ਹਾਂ, ਲੇਕਿਨ ਡਾਈਟ ਚੰਗੀ ਨਹੀਂ ਲੈਂਦੇ। ਜਦੋਂ ਆਪਾਂ ਡਾਈਟ ਚੰਗੀ ਨਹੀਂ ਲੈ ਰਹੇ, ਆਪਣੀ ਮਸਲਸ ਉਸ ਟਾਈਮ ਪੂਰੀ ਐਕਟਿਵ ਹੁੰਦੀ ਹੈ, ਲੇਕਿਨ ਜਦੋਂ ਏਜਿੰਗ ਹੋ ਜਾਂਦੀ ਹੈ, ਇੱਕ ਏਜ ਤੋਂ ਬਾਅਦ ਉਹ ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ, ਜਿਹਦੇ ਕਰਕੇ ਸਾਡੀ ਜਿਹੜੀ ਡਿਸਕ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਡਿਸਕ ਹਰਨੀਏਸ਼ਨ ਤੁਸੀਂ ਸੁਣਦੇ ਹੋਵੋਗੇ, ਡਿਸਕ ਬਲਜ ਹੋ ਗਿਆ, ਡਿਸਕ ਪ੍ਰੋਟਰੂਸ਼ਨ ਹੋ ਗਿਆ, ਇਹ ਬਹੁਤ ਕਾਮਨ ਚੀਜ਼ਾਂ ਹੈ। ਲੋਕ ਸਾਨੂੰ ਪੁੱਛਦੇ ਹੈ ਕਿ ਤੁਸੀਂ ਸਾਰਾ ਦਿਨ ਖੜੇ ਰਹਿੰਦੇ ਹੋ, ਤੁਹਾਨੂੰ ਕਿਉਂ ਨਹੀਂ ਦਰਦ ਹੁੰਦਾ? ਕਿਉਂਕਿ ਅਸੀਂ ਆਪਣੀ ਮਾਸਪੇਸ਼ੀਆਂ ਨੂੰ ਸਟ੍ਰੈਚ ਕਰ ਲੈਂਦੇ ਹਾਂ, ਐਕਸਰਸਾਈਜ਼ ਕਰ ਲੈਂਦੇ ਹਾਂ ਤੇ ਆਪਾਂ ਡਾਈਟ ਦਾ ਧਿਆਨ ਰੱਖ ਰਹੇ ਹਾਂ। ਲੇਕਿਨ ਜੋ ਲੇਡੀਜ਼ ਸ਼ੁਰੂਆਤੀ ਤੌਰ ਤੇ ਆਪਣਾ ਧਿਆਨ ਨਹੀਂ ਰੱਖਦੇ ਜਾਂ ਫਿਰ ਮਸਲ ਟਾਈਟ ਹੁੰਦੀਆਂ ਰਹਿੰਦੀਆਂ, ਕਮਜ਼ੋਰ ਹੁੰਦੀਆਂ ਰਹਿੰਦੀਆਂ, ਉਹਨਾਂ ਦਾ ਧਿਆਨ ਨਹੀਂ ਰੱਖਦੇ, ਬਾਅਦ ਚ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਏਜ ਰਿਲੇਟਡ ਇੱਕ ਹੋਰ ਚੀਜ਼ ਬਹੁਤ ਕਾਮਨ ਹੈ, ਆਪਾਂ ਸਾਰੀ ਲਾਈਫ ਜਿਹੜਾ ਕੰਮ ਕਰਦੇ ਹਾਂ, ਜਿਨ੍ਹਾਂ ਦੀ ਬਹੁਤ ਪ੍ਰੋਲੋਂਗ ਸਟੈਂਡਿੰਗ ਹੈ, ਜੋ ਬਹੁਤ ਜ਼ਿਆਦਾ ਖੜੇ ਹੋ ਕੇ ਕੰਮ ਕਰਦੇ ਹਾਂ, ਜਦੋਂ ਆਪਾਂ ਯੰਗ ਹੁੰਦੇ ਹਾਂ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ, ਔਰ ਜਾਂ ਫਿਰ ਸਾਰਾ ਦਿਨ ਬੈਠ ਕੇ ਕੰਮ ਕਰਦੇ ਹਾਂ, ਇਹ ਦੋ ਚੀਜ਼ਾਂ ਇਸ ਤਰ੍ਹਾਂ ਦੀ ਹੁੰਦੀਆਂ ਜਿਹੜੀ ਨਾੜੀਆਂ ਦਾ ਆਪਣਾ ਖੂਨ ਦਾ ਸੰਚਾਰ ਹੈ ਉੱਪਰ ਦੀ ਤਰਫ ਘਟ ਜਾਂਦਾ, ਜਿਹਨੂੰ ਆਪਾਂ ਕਹਿੰਦੇ ਆ ਵੈਰੀਕੋਜ਼ ਵੇਨਸ। ਵੈਰੀਕੋਜ਼ ਵੇਨਸ ਇੱਕ ਬਹੁਤ ਵੱਡਾ ਰੀਜ਼ਨ ਹੈ ਜੋ ਕਿ ਆਪਣੀ ਏਜ ਤੋਂ ਪੂਰਾ ਪੂਰਾ ਰਿਲੇਟਡ ਕਰ ਸਕਦੇ ਹਾਂ। ਜਿਹੜੀ ਆਪਣੀ ਵੇਨਸ ਹੁੰਦੀਆਂ, ਜਿਹੜੀ ਆਪਣੀ ਨਾੜੀਆਂ ਹੁੰਦੀਆਂ, ਉਹਦੇ ਵਿੱਚ ਛੋਟੇ-ਛੋਟੇ ਵੈਲਵਸ ਹੁੰਦੇ ਆ ਲੱਤਾਂ ਦੀ ਨਾੜੀਆਂ ਦੇ ਵਿੱਚ, ਉਹ ਖੂਨ ਉੱਪਰ ਦੀ ਤਰਫ ਲੈ ਕੇ ਜਾਂਦੀਆਂ ਆਪਣੇ ਆਪਣੇ ਦਿਲ ਦੀ ਤਰਫ, ਲੇਕਿਨ ਉਹ ਜਿਹੜੀ ਵੈਲਵਸ ਹੁੰਦੇ ਆ ਉਹ ਬੰਦ ਹੋ ਜਾਂਦੇ ਆ ਕਿਉਂਕਿ ਆਪਾਂ ਜ਼ਿਆਦਾ ਉਹਨੂੰ ਮੂਵ ਨਹੀਂ ਕਰਦੇ ਆਪਣੇ। ਜਦੋਂ ਆਪਾਂ ਲੱਤਾਂ ਨੂੰ ਬਹੁਤ ਜ਼ਿਆਦਾ ਮੂਵ ਨਹੀਂ ਕਰਦੇ, ਉਸ ਟਾਈਮ ਇਹ ਉਹ ਬੰਦ ਹੋ ਜਾਂਦੇ ਆ, ਜਿਹਦੇ ਕਰਕੇ ਖੂਨ ਉੱਪਰ ਦੀ ਤਰਫ ਨਹੀਂ ਜਾਂਦਾ ਔਰ ਮਾਸਪੇਸ਼ੀਆਂ ਦੇ ਟਾਈਟ ਹੋਣ ਕਰਕੇ ਉਹ ਨਾੜੀਆਂ ਦੇ ਵਿੱਚ ਹੀ ਰੁਕ ਜਾਂਦਾ, ਜਿਹਦੇ ਕਰਕੇ ਨਾੜੀਆਂ ਫੁੱਲ ਜਾਂਦੀਆਂ ਤੇ ਉਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਤੇ ਇਸ ਕਰਕੇ ਲੱਤਾਂ ਬਹੁਤ ਹੀ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦੀਆਂ ਤੇ ਉਹਨਾਂ 'ਚ ਦਰਦ ਮਹਿਸੂਸ ਹੁੰਦਾ।
ਬਹੁਤ ਵਧੀਆ ਦੱਸਿਆ ਤੁਸੀਂ। ਤੁਸੀਂ ਦੱਸਿਆ ਸਭ ਤੋਂ ਪਹਿਲਾਂ ਫੈਕਟਰ ਏਜ, ਉਮਰ ਦਾ ਫੈਕਟਰ ਦੱਸਿਆ। ਦੂਜੇ ਤਰਫ ਤੁਸੀਂ ਉਸ ਤੋਂ ਬਾਅਦ ਤੁਸੀਂ ਦੱਸਿਆ ਵੀ ਕੋਈ ਆਪਾਂ ਕਸਰਤ ਨਹੀਂ ਕਰਦੇ ਤਾਂ ਨਿਕਲ ਕੇ ਸਾਹਮਣੇ ਆਉਂਦਾ। ਤੀਜੇ ਨੰਬਰ ਤੇ ਤੁਸੀਂ ਦੱਸਿਆ ਆਪਣੇ ਡਿਸਕ ਦੀ ਕੋਈ ਪ੍ਰੋਬਲਮ ਆ ਜਾਵੇ, ਡਿਸਕ ਪ੍ਰੋਟਰੂਜਨ, ਐਕਸਟਰੂਜਨ, ਜਿਹੜਾ ਐਮ ਆਰ I ਤੋਂ ਬਾਅਦ ਹੀ ਪਤਾ ਚੱਲਦਾ, ਜਿਸ ਕਰਕੇ ਆਪਣੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟ ਜਾਂਦਾ ਹੈ। ਔਰ ਚੌਥੇ ਨੰਬਰ ਤੇ ਤੁਸੀਂ ਗੱਲ ਕੀਤੀ ਵੈਰੀਕੋਜ਼ ਵੇਨਸ ਦੀ, ਵੈਰੀਕੋਜ਼ ਨਾੜੀਆਂ ਦੀ। ਜ਼ਿਆਦਾਤਰ ਇਹ ਔਰਤਾਂ ਦੇ ਵਿੱਚ ਵੀ ਪਾਇਆ ਜਾਂਦਾ ਔਰ ਇੱਕ ਗੱਲ ਇਹਦੇ ਵਿੱਚ ਆਪਾਂ ਹੋਰ ਐਡ ਕਰਾਂਗੇ, ਮਰਦਾਂ ਦੇ ਵਿੱਚ ਵੀ ਸੇਮ ਪਾਇਆ ਜਾਂਦਾ, ਕਿਉਂਕਿ ਪਚਵੰਜਾ ਸਾਲ ਤੋਂ ਬਾਅਦ ਬੰਦਿਆਂ ਦੇ ਵਿੱਚ ਕੀ ਹੁੰਦਾ, ਮਰਦਾਂ ਦੇ ਵਿੱਚ ਕੀ ਹੁੰਦਾ, ਪ੍ਰੋਸਟੇਟ ਦਾ ਜਿਹੜਾ ਸਾਈਜ਼ ਹੈ, ਗਦੂਦਾਂ ਦਾ ਜਿਹੜਾ ਸਾਈਜ਼ ਹੈ, ਉਹ ਵਧਣ ਲੱਗ ਜਾਂਦਾ। ਜਦੋਂ ਗਦੂਦਾਂ ਦਾ ਸਾਈਜ਼ ਵਧੇਗਾ, ਉਹ ਕਿਤੇ ਨਾ ਕਿਤੇ ਰੀੜ੍ਹ ਦੀ ਹੱਡੀ ਨੂੰ ਜਾ ਕੇ ਜ਼ਰੂਰ ਟੱਚ ਕਰਦਾ, ਜਿਸ ਕਰਕੇ ਆਪਣੀ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਸੀਗੀਆਂ ਗੱਲਾਂ ਜਿਹੜੀਆਂ ਖੂਨ ਦੇ ਸੰਚਾਰ ਘਟਾਉਂਦੀਆਂ ਨੇ। ਖੂਨ ਦਾ ਸੰਚਾਰ ਵਧਾਉਣ ਲਈ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਸ ਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਆ ਜਾਵੇ। ਔਰ ਸਭ ਤੋਂ ਜ਼ਰੂਰੀ, ਤੁਸੀਂ ਜਿਵੇਂ ਪਹਿਲਾਂ ਹੀ ਦੱਸ ਚੁੱਕੇ ਹੋ ਵੀ ਡਾਈਟ ਦਾ ਵੀ ਧਿਆਨ ਰੱਖਣਾ ਚਾਹੀਦਾ, ਕਸਰਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ, ਪਰ ਇੱਕ ਵਾਰੀ ਤੁਸੀਂ ਵਿਸਤਾਰ ਦੇ ਵਿੱਚ ਜ਼ਰੂਰ ਦੱਸੋ।
ਹਰ ਵਾਰੀ ਮੈਂ ਇੱਕੋ ਗੱਲ ਜ਼ਰੂਰ ਕਹਿੰਦੀ ਹਾਂ ਕਿ ਆਪਣੇ ਪਾਣੀ ਦੀ ਮਾਤਰਾ ਆਪਣੀ ਬਾਡੀ 'ਚ ਹਮੇਸ਼ਾ ਵਧਾ ਕੇ ਰੱਖਣੀ ਚਾਹੀਦੀ ਹੈ। ਆਪਾਂ ਨੂੰ ਇੱਕ ਐਡਿਕੁਏਟ ਅਮਾਉਂਟ ਆਫ ਪਾਣੀ ਜ਼ਰੂਰ ਲੈਣਾ ਚਾਹੀਦਾ। ਆਪਾਂ ਨੂੰ ਇੱਕ ਸਹੀ ਮਾਤਰਾ 'ਚ ਪਾਣੀ ਜਾਂ ਫਲੂਇਡ ਜ਼ਰੂਰ ਲੈਣੇ ਚਾਹੀਦੇ ਆ ਤਾਂ ਕਿ ਆਪਣਾ ਬਲੱਡ ਜਿਹੜਾ ਹੈਗਾ ਉਹਦਾ ਸਰਕੂਲੇਸ਼ਨ ਪ੍ਰੋਪਰਲੀ ਮੇਨਟੇਨ ਰਹੇ। ਹਾਈਡਰੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ।
ਓਕੇ।
ਦੂਸਰੇ ਨੰਬਰ ਤੇ ਤੁਸੀਂ ਆਪਦੀ ਜੋ ਡਾਈਟ ਹੈ ਉਸ 'ਚ ਕੈਲਸ਼ੀਅਮ ਦਾ ਔਰ ਪ੍ਰੋਟੀਨ ਦਾ ਵਰਤੋਂ ਵੱਧ ਤੋਂ ਵੱਧ ਵਧਾਉਣਾ। ਤੁਸੀਂ ਇਹ ਨਹੀਂ ਸੋਚਣਾ ਕਿ ਇਹ ਸਾਡੀ ਡਾਈਟ ਲਈ ਵਧੀਆ ਹੈ ਜਾਂ ਨਹੀਂ ਹੈ। ਕੈਲਸ਼ੀਅਮ, ਇੱਕ ਉਮਰ ਤੋਂ ਬਾਅਦ ਸਾਨੂੰ ਕੈਲਸ਼ੀਅਮ ਔਰ ਪ੍ਰੋਟੀਨ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਤੇ ਕਿਉਂਕਿ ਇਹ ਨੈਚੁਰਲੀ ਆਪਣੇ ਜਿਹੜੇ ਵੈਲਵਸ ਹੁੰਦੇ ਆ, ਜਿਹੜੀ ਆਪਣੀ ਮਾਸਪੇਸ਼ੀਆਂ ਹੁੰਦੀਆਂ, ਉਹਨਾਂ ਦਾ ਵੀਅਰ ਐਂਡ ਟੀਅਰ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਡਾਈਟ ਦਾ ਬਹੁਤ ਵੱਡਾ ਰੋਲ ਹੈ। ਆਪਾਂ ਨੂੰ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਸੈਰ ਕਰਨ ਨਾਲ ਆਪਣਾ ਜਿਹੜਾ ਖੂਨ ਦਾ ਸਰਕੂਲੇਸ਼ਨ ਹੈ ਉਹ ਵੱਧ ਜਾਂਦਾ ਹੈ, ਉਹ ਆਪਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇ ਤੁਸੀਂ ਸੈਰ ਨਹੀਂ ਕਰ ਸਕਦੇ ਕਿਸੇ ਕਾਰਨ ਜਾਂ ਗੋਡਿਆਂ 'ਚ ਦਰਦ ਹੈ, ਤੁਸੀਂ ਸਟੈਟਿਕ ਸਾਈਕਲ ਚਲਾ ਸਕਦੇ ਹੋ। ਸਾਈਕਲ ਚਲਾਉਣਾ ਵੈਸੇ ਵੀ ਆਪਣੇ ਗੋਡਿਆਂ ਦੀ ਵਰਜਿਸ਼ ਹੈ, ਉਹ ਆਪਣੇ ਲਈ ਬਹੁਤ ਵਧੀਆ ਹੁੰਦਾ। ਤੁਸੀਂ ਵੱਧ ਤੋਂ ਵੱਧ ਆਪਣੀ ਲੱਤਾਂ ਨੂੰ ਐਲੀਵੇਟ ਕਰਕੇ ਰੱਖੋ, ਉਹਨਾਂ ਨੂੰ ਉੱਪਰ ਚੱਕ ਕੇ ਰੱਖੋ, ਉਹਨਾਂ ਨੂੰ ਮੂਵ ਕਰਦੇ ਰਹੋ, ਆਪਣੇ ਪੈਰਾਂ ਨੂੰ ਮੂਵ ਕਰਦੇ ਰਹੋ। ਤੇ ਕੁਝ ਵਰਜਿਸ਼ਾਂ ਤੁਹਾਨੂੰ ਦੱਸਣ ਲੱਗੇ ਹਾਂ ਜੋ ਤੁਹਾਨੂੰ ਕਰਦੇ ਰਹਿਣੀ ਚਾਹੀਦੀ ਹੈ ਰੋਜ਼ਾਨਾ। ਜੇ ਤੁਹਾਡੀ ਉਮਰ ਪਚਵੰਜਾ ਸਾਲ ਤੋਂ ਉੱਪਰ ਹੈ ਤਾਂ ਵੀ ਤੁਸੀਂ ਇਹ ਵਰਜਿਸ਼ ਜ਼ਰੂਰ ਕਰੋ ਤਾਂ ਕਿ ਤੁਹਾਡੇ ਖੂਨ ਦਾ ਸੰਚਾਰ ਕਦੇ ਵੀ ਘਟੇ ਨਾ ਔਰ ਤੁਹਾਡੀ ਮਾਸਪੇਸ਼ੀਆਂ ਹਮੇਸ਼ਾ ਤੰਦਰੁਸਤ ਮਹਿਸੂਸ ਕਰਨ।
ਬਹੁਤ ਵਧੀਆ ਦੱਸਿਆ ਤੁਸੀਂ। ਤੁਸੀਂ ਦੱਸਿਆ ਇੱਕ ਸਭ ਤੋਂ ਪਹਿਲਾਂ ਡਾਈਟ ਦਾ ਧਿਆਨ ਰੱਖਿਆ ਜਾਵੇ, ਸਭ ਤੋਂ ਪਹਿਲਾਂ ਤੁਸੀਂ ਦੱਸਿਆ ਇੱਕ ਪਾਣੀ ਦੀ ਮਾਤਰਾ ਪੂਰੀ ਕੀਤੀ ਜਾਵੇ, ਡਾਈਟ ਦਾ ਧਿਆਨ ਰੱਖਿਆ ਜਾਵੇ ਔਰ ਸਾਈਕਲਿੰਗ ਕੀਤੀ ਜਾਵੇ, ਸੈਰ ਕੀਤੀ ਜਾਵੇ ਔਰ ਆਸਾਨ ਕਸਰਤਾਂ ਕੀਤੀਆਂ ਜਾਣ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਇਹ ਗੱਲ ਕਰਕੇ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਕਿਹੜੀਆਂ ਕਸਰਤਾਂ ਨੇ। ਅਗਰ ਤੁਸੀਂ ਉਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵਧਾ ਸਕਦੇ ਹੋ। ਸਭ ਤੋਂ ਜ਼ਿਆਦਾ ਸੁੰਨਾਪਣ ਜੋ ਆਪਾਂ ਨੂੰ ਮਾਨਸਿਕ ਤੌਰ ਤੇ ਤੰਗ ਕਰਦਾ ਹੈ, ਦਰਦ ਆਪਾਂ ਕਿਸੇ ਹੱਦ ਤੱਕ ਸਹਿ ਸਕਦੇ ਹਾਂ, ਪਰ ਜਿਹੜਾ ਆਪਾਂ ਨੂੰ ਲੱਤਾਂ ਦੇ ਵਿੱਚ ਸੁੰਨਾਪਣ ਰਹਿਣਾ ਉਹ ਆਪਾਂ ਨੂੰ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਤੰਗ ਕਰਦਾ ਹੈ। ਸਭ ਤੋਂ ਜ਼ਿਆਦਾ ਤਿੰਨ ਤੋਂ ਚਾਰ ਉਂਗਲਾਂ ਪੈਰ ਦੀਆਂ ਸੌਂ ਜਾਂਦੀਆਂ ਨੇ, ਉਦੋਂ ਆਪਾਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਇਹ ਕਸਰਤਾਂ ਘਰ ਦੇ ਵਿੱਚ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵੀ ਵਧਾ ਸਕਦੇ ਹੋ, ਸੁੰਨਾਪਨ ਵੀ ਵਧਾ ਸਕਦੇ ਹੋ। ਬਹੁਤ ਵਧੀਆ ਗੱਲ ਕੀਤੀ ਸੀ ਵੈਰੀਕੋਜ਼ ਨਾੜੀਆਂ ਬਾਰੇ। ਵੈਰੀਕੋਜ਼ ਨਾੜੀਆਂ ਜਦੋਂ ਪੇਸ਼ੈਂਟ ਨੂੰ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਗੋਡਿਆਂ ਦੇ ਵਿੱਚ ਦਰਦ ਹੋਣਾ ਵੀ ਇੱਕ ਆਮ ਗੱਲ ਹੈ, ਕਿਉਂਕਿ ਆਪਾਂ ਜਦੋਂ ਵੈਰੀਕੋਜ਼ ਨਾੜੀਆਂ ਵੱਧਦੀਆਂ ਨੇ, ਆਪਣੀਆਂ ਪਿੰਜਣੀਆਂ ਦੇ ਜਿਹੜੀਆਂ ਮਾਸਪੇਸ਼ੀਆਂ ਨੇ ਉਹ ਟਾਈਟ ਹੋ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਆਪਾਂ ਹਿਲਜੁਲ ਘੱਟ ਘਟਾ ਦਿੰਦੇ ਹਾਂ। ਇਸੇ ਕਰਕੇ ਗੋਡਿਆਂ ਦੇ ਵਿੱਚ ਦਰਦ ਹੋਣਾ ਵੀ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉਹ ਵਾਲੀਆਂ ਮਾਸਪੇਸ਼ੀਆਂ ਢਿੱਲੀਆਂ ਪੈਣ ਲੱਗ ਜਾਂਦੀਆਂ ਨੇ ਔਰ ਗੈਪ ਘਟਣਾ ਗੋਡਿਆਂ ਦਾ ਸ਼ੁਰੂ ਹੋ ਜਾਂਦਾ ਹੈ। ਸੋ ਕਿਰਪਾ ਕਰਕੇ ਅਗਰ ਤੁਹਾਨੂੰ ਵੈਰੀਕੋਜ਼ ਨਾੜੀਆਂ ਵੀ ਨੇ ਤਾਂ ਵੀ ਤੁਸੀਂ ਇਹ ਕਸਰਤਾਂ ਕਰਨੀਆਂ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਔਰ ਆਪਣੇ ਤੁਸੀਂ ਪਚਵੰਜਾ ਸਾਲ ਤੋਂ ਉੱਪਰ ਵਾਲੇ ਰਿਸ਼ਤੇਦਾਰ ਭਾਈ ਭੈਣ ਨੂੰ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ, ਪਰ ਉਸ ਤੋਂ ਪਹਿਲਾਂ ਇੱਕ ਡਾਕਟਰ ਬੇਬਾ ਸਰਾਂ ਵੱਲੋਂ ਤੁਹਾਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਨੇ, ਉਹ ਤੁਸੀਂ ਜ਼ਰੂਰ ਸੁਣਿਓ।
ਤੁਹਾਨੂੰ ਆਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਵਰਜਿਸ਼ਾਂ ਦੇ ਨਾਲ ਨਾਲ ਤੁਸੀਂ ਆਪਣੀ ਡਾਈਟ 'ਚ ਇੱਕ ਚੀਜ਼ ਜ਼ਰੂਰ ਐਡ ਕਰੋ, ਉਹ ਹੈ ਕੋਕੋਨਟ ਵਾਟਰ। ਕੋਕੋਨਟ ਵਾਟਰ ਮਤਲਬ ਨਾਰੀਅਲ ਪਾਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਆਪਣੀ ਬਾਡੀ 'ਚੋਂ ਪਾਣੀ ਬਹੁਤ ਜਲਦੀ ਨਿਕਲ ਜਾਂਦਾ। ਇਸ ਕਰਕੇ ਤੁਸੀਂ ਕੋਕੋਨਟ ਵਾਟਰ ਜਾਂ ਮਤਲਬ ਨਾਰੀਅਲ ਦਾ ਪਾਣੀ, ਨਿੰਬੂ ਪਾਣੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਲੱਸੀ, ਜੂਸ ਆਪਣੀ ਡਾਈਟ 'ਚ ਜ਼ਰੂਰ ਐਡ ਕਰੋ ਦਿਨ 'ਚ ਦੋ ਵਾਰੀ, ਤਾਂ ਕਿ ਤੁਹਾਨੂੰ ਨਿਊਟ੍ਰੀਸ਼ਨ ਵੀ ਪ੍ਰੋਪਰ ਮਿਲ ਸਕੇ ਤੇ ਤੁਹਾਡੀ ਮਾਸਪੇਸ਼ੀਆਂ ਵਧੀਆ ਮਹਿਸੂਸ ਕਰ ਸਕਣ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੁਣ ਰਹਿ ਗਿਆ ਆਪਣਾ ਪਾਰਟ, ਹੁਣ ਆਪਾਂ ਤੁਹਾਨੂੰ ਕਸਰਤਾਂ ਕਰਕੇ ਦਿਖਾਉਂਦੇ ਹਾਂ। ਨੰਬਰ ਇੱਕ ਕਸਰਤ ਕੀ ਹੈ? ਆਪਾਂ ਇੱਦਾਂ ਬੈੱਡ ਤੇ ਢੋਲ ਲਾ ਕੇ ਬੈਠ ਜਾਂਗੇ, ਜਿਹੜੀਆਂ ਲੱਤਾਂ ਨੇ ਅੱਧੀਆਂ ਉਹ ਥੱਲੇ ਰਹਿਣਗੀਆਂ ਇੱਦਾਂ ਕਰਕੇ, ਔਰ ਇੱਥੇ ਆਪਾਂ ਐਂਕਲ ਟੋ ਪੰਪਸ ਕਰਾਂਗੇ, ਹੌਲੀ ਹੌਲੀ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਲੱਤਾਂ ਨੀਚੇ ਸਪੋਰਟ ਨਹੀਂ ਰੱਖਣੀ, ਇੱਦਾਂ ਕਰਕੇ ਨਹੀਂ ਕਰਨਾ, ਹਮੇਸ਼ਾ ਲੱਤਾਂ ਅੱਧੀਆਂ ਲਮਕੀਆਂ ਹੋਣ, ਇੱਦਾਂ ਤੁਸੀਂ ਕਸਰਤ ਕਰਨੀ ਆ। ਔਰ ਇਹ ਤੁਸੀਂ ਦਸ ਵਾਰੀ ਕਰਕੇ ਆਰਾਮ ਇਸ ਤੇ ਤੁਸੀਂ ਛੇ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਜਿਹੜੀ ਕਸਰਤ ਆ, ਤੁਸੀਂ ਇੱਕ ਰੋਲਰ ਲੈ ਲਓਗੇ ਇਹ ਵਾਲਾ, ਔਰ ਇਸ ਨੂੰ ਤੁਸੀਂ ਆਪਣੀ ਪਿੰਜਣੀ ਦੇ ਥੱਲੇ ਰੱਖੋਗੇ ਇੱਦਾਂ ਕਰਕੇ, ਦੇਖੋ ਤੁਸੀਂ, ਔਰ ਇੱਦਾਂ ਤੁਸੀਂ ਰੱਖ ਲਿਆ, ਬੈਠ ਕੇ ਵੀ ਕਰ ਸਕਦੇ ਹੋ, ਪੈ ਕੇ ਵੀ ਕਰ ਸਕਦੇ ਹੋ। ਔਰ ਇੱਥੇ ਤੁਸੀਂ ਫੇਰ ਐਂਕਲ ਟੋ ਪੰਪਸ ਕਰਨੇ ਨੇ, ਔਰ ਇਸ ਨੂੰ ਵੀ ਤੁਸੀਂ ਗਿਣ ਕੇ ਦਸ ਵਾਰੀ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਰੋਲਰ ਨਹੀਂ ਹੋਏਗਾ, ਤੁਸੀਂ ਪਾਈਪ ਲੈ ਸਕਦੇ ਹੋ, ਤੌਲੀਏ ਦਾ ਰੋਲ ਬਣਾ ਲਿਓ ਚੰਗੀ ਤਰ੍ਹਾਂ, ਇਦਾਂ ਦਾ ਰੋਲ ਬਣ ਜਾਏਗਾ। ਔਰ ਉਸ ਤੋਂ ਅਗਲੀ ਜਿਹੜੀ ਕਸਰਤ ਹੈ, ਤੁਸੀਂ ਕੀ ਕਰੋਗੇ, ਤੁਸੀਂ ਪੈ ਜਾਣਾ ਔਰ ਦੋਨੇ ਲੱਤਾਂ ਤੁਸੀਂ ਬਿਲਕੁਲ ਆਪਣੀ ਦੀਵਾਰ ਦੇ ਨਾਲ ਇਦਾਂ ਲਾ ਦੇਣੀਆਂ ਨੇ, ਇਦਾਂ ਕਰਕੇ। ਜਦੋਂ ਇਹ ਨਾਲ ਲਾ ਦੋਗੇ, ਇੱਥੇ ਕਰਕੇ ਤੁਸੀਂ ਐਂਕਲ ਟੋ ਪੰਪ ਕਰਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax ਹੋ ਜਾਣਾ ਤੁਸੀਂ। ਔਰ ਇਸ ਦੇ ਤੁਸੀਂ ਛੇ ਸੈੱਟ ਲਾਉਣੇ। ਅਗਰ ਲੱਤਾਂ ਥੱਕ ਗਈਆਂ ਤਾਂ ਥੱਲੇ ਲਿਆਇਓ। ਅਗਰ ਐਂਕਲ ਟੋ ਪੰਪਸ ਨਹੀਂ ਹੋਣਗੇ ਤਾਂ ਤੁਸੀਂ ਲੱਤਾਂ ਹੀ ਪੰਜ ਮਿੰਟ ਇਦਾਂ ਹਵਾ 'ਚ ਲੈ ਕੇ ਰੱਖ ਲੈਣੀਆਂ ਨੇ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਹੈ ਤੁਸੀਂ ਇੱਕ ਸਟੈਪ ਤੇ ਖੜ ਜਾਓਗੇ, ਧਿਆਨ ਨਾਲ ਦੇਖੋ, ਇੱਕ ਸਟੈਪ ਤੇ ਖੜ ਜਾਣਾ ਇਦਾਂ ਕਰਕੇ ਔਰ ਇੱਥੇ ਤੁਸੀਂ ਆਪਣੇ ਹੀਲ ਰੇਜ਼ ਕਰਨੀ। ਦੇਖੋ, ਅੱਡੀਆਂ ਪਿੱਛੇ ਗਈਆਂ ਔਰ ਉੱਪਰ ਚੱਕਾਂਗੇ, ਇੱਕ, ਫਿਰ ਦੋ। ਪੌੜੀਆਂ 'ਚ ਖੜ ਕੇ ਤੁਸੀਂ ਇਹ ਕਸਰਤ ਕਰ ਸਕਦੇ ਹੋ ਔਰ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax ਹੋ ਜਾਣਾ ਤੁਸੀਂ। ਪੌੜੀ ਛੱਡ ਕੇ ਇਹ ਕਸਰਤ ਕਰਨੀ ਹੈ ਔਰ ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਇਹ ਸਨ ਆਸਾਨ ਕਸਰਤਾਂ, ਸਿਰਫ ਚਾਰ ਹੀ ਕਸਰਤਾਂ ਦੱਸੀਆਂ ਨੇ। ਇਹਦੀਆਂ ਕਸਰਤਾਂ ਹੋਰ ਵੀ ਬਹੁਤ ਨੇ, ਉਹ ਹੌਲੀ ਹੌਲੀ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਸਾਂਝੀਆਂ ਜ਼ਰੂਰ ਕਰਾਂਗੇ। ਪਰ ਤੁਸੀਂ ਇਹ ਚਾਰ ਕਸਰਤਾਂ ਹੀ ਕਰਨੀਆਂ ਸ਼ੁਰੂ ਕਰ ਦਿਓ, ਤੁਹਾਡੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵਧਣਾ ਸ਼ੁਰੂ ਹੋ ਜਾਏਗਾ। ਸੋ ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਔਰ ਆਪਣੀ ਜਿਹੜੇ ਰਿਸ਼ਤੇਦਾਰ ਨੇ ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਤੋਂ ਜ਼ਿਆਦਾ ਹੈ, ਉਹਨਾਂ ਨੂੰ ਇਹ ਸਾਂਝੀ ਜ਼ਰੂਰ ਕਰਿਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।